ਹੈਲੋ, ਹਾਂਜੀ ਦੋਸਤੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦਿਖਾਉਣ ਵਾਲਾ ਬਰਾਊਨ ਤਰਕੀ ਅੰਜੀਰ, ਇਹ ਪਿਓਰ ਵਾਲਾ ਹੋਣ ਵਾਲਾ ਆ। ਪਹਿਲਾਂ ਤਾਂ ਬਾਈ ਤੁਸੀਂ ਬੂਟੇ ਦਾ ਸਾਈਜ਼ ਚੈੱਕ ਕਰੋ, ਕਿੰਨਾ ਕੁ ਸਾਈਜ਼ ਆ। ਇਹ ਘੱਟੋ ਘੱਟ ਸਿਰਫ ਔਰ ਸਿਰਫ 3 ਫੁੱਟ ਦਾ ਬੂਟਾ ਆ, 3-4 ਫੁੱਟ ਦਾ। ਅਤੇ ਫਲ ਦੇ ਨਾਲ ਦੇਖ ਸਕਦੇ ਤੁਸੀਂ, ਆਹ ਲੱਗਿਆ ਹੋਇਆ, ਕਿੰਨਾ ਲੱਗਿਆ ਹੋਇਆ, ਗੁੱਛਿਆਂ ਦੇ ਗੁੱਛੇ ਲੱਗੇ ਹੋਏ ਆ ਫਲ ਦੇ। ਇਹ ਪਿਓਰ ਵਾਲਾ ਆ, ਇਹ ਨਕਲੀ ਨਹੀਂ ਹੈਗਾ, ਇਹ ਪਿਓਰ ਵਾਲਾ ਬਰਾਊਨ ਤੁਰਕੀ ਆ। ਆਪਾਂ ਨੇ ਨਾ ਤੁਹਾਨੂੰ ਬੂਟਾ ਦਿਖਾਤਾ, ਹੁਣ ਆਪਾਂ ਤੁਹਾਨੂੰ ਇਹਦਾ ਫਲ ਦਿਖਾਵਾਂਗੇ, ਠੀਕ ਹੈ ਜੀ। ਆਹ ਦੇਖੋ ਦੋਸਤੋ, ਇਹਨੂੰ ਹੋਰ ਵੀ ਕਿੰਨਾ ਨਵਾਂ ਨਵਾਂ ਫਲ ਆਈ ਜਾ ਰਿਹਾ। ਨਾਲੇ ਫਲ ਇਸ ਤਰ੍ਹਾਂ ਗੁੱਛਿਆਂ ਦੇ ਗੁੱਛੇ ਲੱਗੇ ਵੀ ਹੋਏ ਨੇ ਤੇ ਫਲ ਵੀ ਇਹਨੂੰ ਹੋਰ ਨਵਾਂ ਨਵਾਂ ਆਈ ਜਾ ਰਿਹਾ। ਹੁਣ ਦੇਖ ਸਕਦੇ ਹੋ ਤੁਸੀਂ, ਸਾਰਾ ਦੇਖੋ ਬੂਟਾ। ਚਲੋ ਤੁਹਾਨੂੰ ਆਪਾਂ ਫਲ ਦਿਖਾਉਣੇ ਆ ਹੁਣ ਇਹਦਾ। ਫਲ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਿਸ ਕਲਰ ਦਾ ਅੰਜੀਰ ਹੈ ਇਹਦਾ ਅਤੇ ਕਿਸ ਤਰ੍ਹਾਂ ਦਾ ਹੁੰਦਾ। ਇਹ ਪਿਓਰ ਵਾਲਾ ਬਰਾਊਨ ਤੁਰਕੀ ਹੋਣ ਵਾਲਾ ਹੈ ਅੰਜੀਰ, ਇਹ ਹੋਰ ਕੋਈ ਵੈਰਾਈਟੀ ਨਹੀਂ ਹੈਗੀ, ਇਹ ਪਿਓਰ ਬਰਾਊਨ ਤੁਰਕੀ। ਆਪਾਂ ਤੁਹਾਨੂੰ ਕੱਟ ਕੇ ਟੇਸਟ ਵੀ ਦੱਸਾਂਗੇ ਇਹਦਾ ਕਿਸ ਤਰ੍ਹਾਂ ਦਾ ਆ, ਠੀਕ ਹੈ। ਇਹਨੂੰ ਪੱਕਣਾ ਸਟਾਰਟ ਹੋ ਗਿਆ ਇਹਦਾ ਫਲ। ਆਪਾਂ ਚਲੋ ਤੁਹਾਨੂੰ ਦਿਖਾਉਣੇ ਆ ਜਿਹੜਾ ਪੱਕਿਆ ਹੋਇਆ ਫਲ ਆ। ਆਪਾਂ ਹੁਣ ਤੁਹਾਨੂੰ ਬੂਟਾ ਦਿਖਾਤਾ, ਆਪਾਂ ਤੁਹਾਨੂੰ ਫਲ ਦਿਖਾਉਣੇ ਆ, ਤਾਂ ਚਲੋ ਆਪਾਂ ਤੁਹਾਨੂੰ ਫਲ ਦਿਖਾ ਹੀ ਦਿੰਨੇ ਆ। ਚਲੋ ਦੋਸਤੋ, ਆਪਾਂ ਤੁਹਾਨੂੰ ਦਿਖਾਉਣ ਵਾਲੇ ਆ। ਆਹ ਦੇਖੋ ਦੋਸਤੋ, ਆਹ ਹੈਗਾ ਬਰਾਊਨ ਤੁਰਕੀ ਅੰਜੀਰ ਦਾ ਫਲ। ਦੇਖੋ, ਪੂਰਾ ਕਾਲਾ ਪਿਆ ਹੈ, ਐਨ ਪੂਰਾ ਕਾਲੇ ਰੰਗ ਦਾ ਹੁੰਦਾ ਇਹਦਾ ਫਲ। ਇਹ ਹੁੰਦਾ ਬਰਾਊਨ ਤੁਰਕੀ ਅੰਜੀਰ। ਇਹ ਵਾਲਾ ਅੰਜੀਰ ਦੇਖ ਸਕਦੇ ਹੋ ਤੁਸੀਂ, ਇਹ ਪਿਓਰ ਆ। ਆਮ ਤਾਂ ਅੰਜੀਰ ਬਹੁਤ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ, ਪਰ ਇਹ ਬਰਾਊਨ ਤੁਰਕੀ ਪਿਓਰ ਅੰਜੀਰ ਹੈ, ਇਹ ਪਿਓਰ। ਚਲੋ ਆਪਾਂ ਹੁਣ ਇਹ ਅੰਜੀਰ ਨੂੰ ਤੋੜ ਲੈਂਦੇ ਆ। ਤੇ ਇਹ ਦੇਖੋ, ਪਹਿਲਾਂ ਤੁਸੀਂ ਦੇਖ ਲਓ, ਬਹੁਤ ਹੀ ਪੋਲਾ ਹੋ ਰੱਖਿਆ ਕਿਉਂਕਿ ਐਨ ਪੂਰਾ ਪੱਕਿਆ ਹੋਇਆ। ਆਪਾਂ ਇਸ ਨੂੰ ਤੋੜ ਹੀ ਲੈਂਦੇ ਆ। ਆਪਾਂ ਨੇ ਇਹ ਅੰਜੀਰ ਤੋੜ ਲਿਆ। ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਵਿੱਚੋਂ ਕਿਸ ਤਰ੍ਹਾਂ ਦਾ ਤੇ ਟੇਸਟ ਦੱਸਦੇ ਆ, ਠੀਕ ਹੈ ਜੀ। ਆਪਾਂ ਕਿਸੇ ਬੰਦੇ ਨੂੰ ਟੇਸਟ ਕਰਾਉਣੇ ਆ ਤਾਂ ਪੁੱਛਾਂ ਇਹ ਕਿਸ ਤਰ੍ਹਾਂ ਦਾ ਆ, ਮਿੱਠਾ ਆ, ਠੀਕ ਹੈ। ਇਹਦਾ ਟੇਸਟ ਤੁਹਾਨੂੰ ਦੱਸੂਗਾ ਕਿਸ ਤਰ੍ਹਾਂ ਦਾ। ਤਾਂ ਚਲੋ ਆਪਾਂ ਬੰਦੇ ਕੋਲ ਚੱਲ ਕੇ ਇਹਦਾ ਟੇਸਟ ਪੁੱਛਦੇ ਆ। ਇੱਕ ਬਈ ਆ ਅੰਜੀਰ ਦੀ ਹੋਰ ਖਾਸੀਅਤ ਤੁਹਾਨੂੰ ਮੈਂ ਦੱਸਣਾ ਕਿ ਜਿਹੜੀ ਇਹਦੀ ਖੁਸ਼ਬੂ ਆ, ਖੁਸ਼ਬੂ ਇਹਦੀ ਬਹੁਤ ਵਧੀਆ ਹੈ। ਤੁਸੀਂ ਅਗਰ ਤੁਹਾਡੇ ਲੱਗਿਆ ਹੋਇਆ ਤਾਂ ਤੋੜ ਕੇ ਦੇਖਿਓ ਕਿੰਨੀ ਵਧੀਆ। ਅੰਜੀਰ ਧੋ ਲਈਏ, ਠੀਕ ਹੈ ਜੀ। ਕਿਸੇ ਬੰਦੇ ਨੂੰ ਟੇਸਟ ਕਰਾਉਣੀ ਆ ਅੰਜੀਰ, ਪੁੱਛਦੇ ਆ ਇਹਦਾ ਟੇਸਟ ਕਿਸ ਤਰ੍ਹਾਂ ਦਾ। ਆਹ ਦੇਖੋ।
ਆਹ ਦੇਖੋ ਜੀ।
ਆਪਾਂ ਕੈਮਰਾ ਲਵੇ ਕਰਤਾ, ਦੇਖ ਸਕਦੇ ਹੋ। ਇਹ ਕਿਹੜੀ ਵੈਰਾਈਟੀ ਆ ਤੇ ਬਸ ਇੱਕ ਵਾਰ ਇਹਦਾ ਟੇਸਟ ਦੱਸੋ।
ਇਹ ਤੁਰਕੀ ਬਰਾਊਨ ਹੈ ਜੀ, ਬਹੁਤ ਵਧੀਆ ਟੇਸਟ ਹੈ। ਜੇ ਖਾਓਗੇ ਫਿਰ ਹੀ ਪਤਾ ਲੱਗੂਗਾ, ਦੱਸਣ ਦਾ ਕੋਈ ਇਹ ਨਹੀਂ, ਜੇ ਖਾਓਗੇ ਤਾਂ ਪਤਾ ਲੱਗੂ ਚੀਜ਼ ਕੀ ਹੈ।
ਇਹ ਅਗਰ ਇਹਦੇ ਨਾਲ ਦੇ ਬੂਟੇ ਆਪਾਂ ਨੂੰ ਮਿਲ ਜਾਣਗੇ?
ਮਿਲ ਜਾਣਗੇ ਜੀ, ਮਿਲ
ਇਹ ਲੈਣ ਲਈ ਆਪਾਂ ਨੂੰ ਕਿੱਥੇ ਆਉਣਾ ਪਊਗਾ?
ਇਹ ਗੁਲਿਸਤਾਨ ਨਰਸਰੀ ਆਉਣਾ ਪਊਗਾ ਜੀ। ਸਰੋਦ ਰੋਡ, ਮਲੇਰਕੋਟਲਾ ਜੀ, ਲਿੰਕ ਰੋਡ ਹੈ, ਗੁਲਿਸਤਾਨ ਨਰਸਰੀ ਦਾ ਨਾਂ ਹੈ। ਆਓਗੇ ਤੁਸੀਂ, ਦੇਖ ਕੇ ਆਪਦਾ ਚੀਜ਼ ਲੈ ਜਿਓ।
ਬੂਟੇ ਮਿਲ ਜਾਣਗੇ ਇਹਦੇ ਨਾਲ ਦੇ?
ਮਿਲ ਜਾਣਗੇ ਜੀ ਇਹਦੇ ਨਾਲ ਦੇ ਬੂਟੇ, ਪੂਰੇ ਗਾਰੰਟੀ ਵਾਲੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਬਾਈ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਨਰਸਰੀ 'ਚ?
5 ਸਾਲ ਹੋ ਗਏ ਜੀ।
ਅੱਛਾ, ਨਰਸਰੀ ਕੰਮ ਕਰਦੇ ਨੂੰ।
ਹਾਂਜੀ।
ਉਸ ਤੋਂ ਪਹਿਲਾਂ ਵੀ ਤੁਸੀਂ ਕੰਮ ਕਰਦੇ ਹੁੰਦੇ ਸੀਗੇ?
ਹਾਂ ਜੀ ਹਾਂ।
ਅੱਛਾ, ਕਿੰਨੇ ਸਾਲ ਦਾ ਤਜਰਬਾ ਤੁਹਾਡਾ?
20 ਸਾਲ ਦਾ ਹੈ ਜੀ।
20 ਸਾਲ ਦਾ ਤਜਰਬਾ ਹੈ ਤੁਹਾਡਾ। ਦੋਸਤੋ, ਬਸ ਇੰਨਾ ਕੁ ਹੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਆਪਾਂ ਹੋਰ ਵੀ, ਅੱਜ ਲਈ ਤਾਂ ਬਸ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਇਆ ਕਰਦੇ, ਸਿਰਫ 2-4 ਮਿੰਟ ਦੀ ਆਪਣੀ ਵੀਡੀਓ ਹੁੰਦੀ ਹੈ, ਠੀਕ ਹੈ। ਆਪਾਂ ਇੱਕ ਨਵੀਂ ਹੋਰ ਵੀਡੀਓ ਆਪਣੀਆਂ ਆਉਣਗੀਆਂ ਹਜੇ ਹੋਰ ਫਲਾਂ 'ਤੇ। ਤੁਸੀਂ ਕਮੈਂਟ ਕਰੋ, ਜਿਹੜੇ ਫਲ ਬਾਰੇ ਤੁਹਾਨੂੰ ਵੀਡੀਓ ਦੇਖਣੀ ਹੈ, ਉਹ ਫਲ ਦਾ ਨਾਮ ਕਮੈਂਟ ਕਰੋ, ਆਪਾਂ ਉਹਦੇ ਉੱਤੇ ਵੀਡੀਓ ਬਣਾਵਾਂਗੇ ਜੀ। ਆਪਣੇ ਕੋਲ ਅੰਬ ਵੀ ਬਹੁਤ ਤਰ੍ਹਾਂ ਦੇ ਨੇ, ਠੀਕ ਹੈ, ਘੱਟੋ ਘੱਟ 15 ਵੈਰਾਈਟੀਆਂ ਹੋਣਗੀਆਂ, ਠੀਕ ਹੈ ਜੀ। ਆਪਾਂ ਅਸਲੀ ਤੁਹਾਨੂੰ ਮੀਆਜ਼ਾਕੀ ਅੰਬ ਦਿਖਾਵਾਂਗੇ ਅਗਰ ਤੁਸੀਂ ਕਮੈਂਟ ਕਰਦੇ ਹੋ ਵੀਡੀਓ 'ਤੇ, ਠੀਕ ਹੈ ਜੀ। ਐਂ ਨਹੀਂ ਹੈਗਾ ਆਪਾਂ ਨਿੱਕੇ ਬੂਟੇ ਦਿਖਾਵਾਂਗੇ 2-2 ਫੁੱਟ ਦੇ, ਠੀਕ ਹੈ, ਆਪਾਂ ਬੜੇ ਬੂਟੇ ਦਿਖਾਵਾਂਗੇ 5 ਫੁੱਟ ਦੇ। ਉਹਦਾ ਰੰਗ ਹੀ ਇੱਕ ਤੁਸੀਂ ਦੇਖਿਓ ਅਤੇ ਉਹਨੂੰ ਫਲ ਲੱਗੇ ਹੋਣਗੇ ਬੂਟੇ ਨੂੰ, ਠੀਕ ਹੈ ਜੀ। ਊਂ ਤਾਂ ਫਲ ਤੋਂ ਬਿਨਾਂ ਲੋਕ ਕਹਿ ਦਿੰਦੇ ਕਿ ਇਹ ਮੀਆਜ਼ਾਕੀ ਹੈ, ਨਹੀਂ, ਆਪਾਂ ਤੁਹਾਨੂੰ ਫਲ ਦਿਖਾ ਕੇ ਕਵਾਂਗੇ ਮੀਆਜ਼ਾਕੀ ਆ, ਉਹਦਾ ਰੰਗ ਨਾਲੇ ਦੇਖਿਓ ਤੁਸੀਂ, ਠੀਕ ਹੈ ਜੀ। ਬਸ ਅੱਜ ਦੇ ਲਈ ਇੰਨਾ ਹੀ, ਅਗਲੀ ਵੀਡੀਓ 'ਤੇ ਆਪਾਂ ਮਿਲਦੇ ਹਾਂ ਜਲਦੀ।